ਬਠਿੰਡਾ ਸਰਹੰਦ ਨਹਿਰ ਉੜੀਆ ਕਲੋਨੀ ਕੋਲੇ ਚਾਰ ਬੱਚੇ ਡੁੱਬ ਗਏ। ਜਦ ਮੌਕੇ 'ਤੇ ਆ ਕੇ ਦੇਖਿਆ, ਤਿੰਨ ਨੂੰ ਤਾਂ ਬਾਹਰ ਕੱਢ ਲਿਆ ਗਿਆ, ਇੱਕ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ। ਸਰ, ਹਜੇ ਤੱਕ ਕੋਈ ਨਹੀਂ ਸਰ ਆਇਡੈਂਟੀਫਿਕੇਸ਼ਨ ਹੋਈ ਜੀ, ਇਹ ਵੀ ਨਹੀਂ ਪਤਾ ਲੱਗਿਆ ਕਿੱਥੋਂ ਰਹਿਣ ਵਾਲਾ, ਕਿੱਥੋਂ ਦਾ ਨਹੀਂ।
ਹੂੰ ਪੁਲਿਸ ਤੇ ਤੁਹਾਨੂੰ ਫੋਨ ਰਾਹਗੀਰ ਨੇ ਕੀਤਾ?
ਰਾਹੀਗੀਰ ਨੇ ਕੀਤਾ ਸਰ, ਸਾਢੇ ਕੁ ਗਿਆਰਾਂ ਵਜੇ।
ਹਾਂਜੀ, ਕੀ ਕਹਿਣਾ ਚਾਹੋਗੇ ਜੀ, ਜਿਹੜਾ ਬੱਚੇ ਡੁੱਬੇ, ਕੀ ਹੋਇਆ ਜੀ ਇਹ?
ਸਾਨੂੰ ਸਾਢੇ ਕੁ ਗਿਆਰਾਂ ਵਜੇ ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ 'ਤੇ ਫੋਨ ਆਇਆ ਸੀ ਕਿ ਬਠਿੰਡਾ ਸਰਹੰਦ ਨਹਿਰ ਉੜੀਆ ਕਲੋਨੀ ਕੋਲੇ ਚਾਰ ਬੱਚੇ ਡੁੱਬ ਗਏ। ਜਦ ਮੌਕੇ 'ਤੇ ਆ ਕੇ ਦੇਖਿਆ, ਤਿੰਨ ਨੂੰ ਤਾਂ ਬਾਹਰ ਕੱਢ ਲਿਆ ਗਿਆ, ਇੱਕ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ। ਬਾਕੀ ਜਿਹੜਾ ਤੇਜ਼ ਵਹਾਅ ਦੇ ਵਿੱਚ ਰੁੜਿਆ ਗਿਆ, ਉਹਦੀ ਭਾਲ ਜਾਰੀ ਹੈ, ਹਜੇ ਤੱਕ ਕੋਈ ਨਹੀਂ ਮਿਲਿਆ। ਜਿਹੜੇ ਤਿੰਨ ਸੀਗੇ, ਜਦੋਂ ਉਹ ਪਾਣੀ ਦੇ ਵਿੱਚ ਡੁੱਬਿਆ ਮੁੰਡਾ ਬੱਚਾ, ਅਤੇ ਉਹ ਡਰਦੇ ਮਾਰੇ ਉੱਥੋਂ ਚਲੇ ਗਏ। ਇਹ ਵੀ ਨਹੀਂ ਪਤਾ ਲੱਗ ਸਕਿਆ ਇਹ ਕਿੱਥੋਂ ਦਾ ਰਹਿਣ ਵਾਲਾ, ਕਿੱਥੋਂ ਦਾ ਨਹੀਂ ਸਰ ਅਜੇ।
ਹੋਰ ਟੀਮਾਂ ਕਿਹੜੀ ਕਿਹੜੀ ਲੱਗੀਆਂ ਭਾਲਣ ਵਾਸਤੇ?
ਐਨ ਡੀ ਆਰ ਐਫ ਵਗੈਰਾ ਸਹਾਰਾ ਟੀਮ ਲੱਭਣ ਲਈ ਲੱਗੀ ਹੋਈ ਆ, ਬਾਕੀ ਹਜੇ ਤੱਕ ਕੋਈ ਬੱਚੇ ਦਾ ਸੁਰਾਗ ਨਹੀਂ ਮਿਲਿਆ ਸਰ।
ਤੇ ਬੱਚੇ ਦਾ ਪਹਿਚਾਣ, ਬੱਚੇ ਮਾਂ-ਬਾਪ ਦੇ ਬਾਰੇ?
ਸਰ, ਹਜੇ ਤੱਕ ਕੋਈ ਨਹੀਂ ਸਰ ਆਇਡੈਂਟੀਫਿਕੇਸ਼ਨ ਹੋਈ ਜੀ, ਇਹ ਵੀ ਨਹੀਂ ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ, ਕਿੱਥੋਂ ਦਾ ਨਹੀਂ।
ਹੂੰ ਪੁਲਿਸ ਤੇ ਤੁਹਾਨੂੰ ਫੋਨ ਰਾਹਗੀਰ ਨੇ ਕੀਤਾ?
ਰਾਹੀਗੀਰ ਨੇ ਕੀਤਾ ਸਰ, ਸਾਢੇ ਕੁ ਗਿਆਰਾਂ ਵਜੇ।
ਅੱਛਾ, ਤੇ ਜਿਹੜੇ ਤਿੰਨ ਬੱਚੇ ਬ- ਬੱਚੇ ਉਹਨਾਂ ਬਾਰੇ ਵੀ ਨਹੀਂ ਪਛਾਣ ਹੋ ਪਾਈ?
ਉਹਨਾਂ ਬਾਰੇ ਤਾਂ ਉਹ ਡਰਦੇ ਮਾਰੇ ਸਰ ਚਲੇ ਗਏ ਸਰ।
ਹੂੰ
ਜੇ ਉਹ ਮ- ਹੁੰਦੇ ਮੌਕੇ 'ਤੇ, ਫਿਰ ਉਹਦੀ ਜਿਹੜਾ ਵਿੱਚ ਬੱਚਾ ਡੁੱਬਿਆ ਉਹਦੀ ਫਿਰ ਸ਼ਨਾਖਤ ਹੋ ਜਾਂਦੀ ਸਰ ਮੌਕੇ 'ਤੇ ਜੀ।
ਉਹ ਵੀ ਨਹੀਂ ਪਤਾ ਲੱਗਿਆ?
ਉਹ ਵੀ ਨਹੀਂ ਪਤਾ ਲੱਗਿਆ ਸਰ।
ਬੱਚੇ ਦੇ ਮਾਂ-ਬਾਪ ਬਾਰੇ ਵੀ ਨਹੀਂ ਪਤਾ ਲੱਗਿਆ?
ਨਹੀਂ ਸਰ, ਉਹ ਵੀ ਨਹੀਂ ਪਤਾ ਲੱਗਿਆ। ਜਿਹੜੇ ਤਿੰਨ ਬੱਚੇ ਸੀ ਮੌਕੇ ਤੋਂ ਘਬਰਾ ਕੇ ਚਲੇ ਗਏ, ਉਹ ਵੀ ਨਹੀਂ ਪਤਾ ਲੱਗਿਆ ਉਹ ਵੀ ਕਿੱਥੋਂ ਦੇ ਸੀਗੇ।
ਅੱਛਾ, ਇਹ ਬੱਚਾ ਡੁੱਬਿਆ ਜ਼ਰੂਰ ਹੈ?
ਡੁੱਬਿਆ ਜ਼ਰੂਰ ਹੈ ਸਰ, ਹਾਂਜੀ।
ਟੀਮਾਂ ਲੱਗੀਆਂ ਹੋਈਆਂ?
ਟੀਮਾਂ ਲੱਗੀਆਂ ਹੋਈਆਂ, ਆਪਾਂ ਸਰਚ ਆਪਰੇਸ਼ਨ ਜਾਰੀ ਹੈ ਸਰ।
ਹਾਂਜੀ, ਕੀ ਨਾਮ ਤੁਹਾਡਾ ਜੀ?
ਏਐਸਆਈ ਜਗਜੀਤ ਸਿੰਘ, ਮੈਂ ਪੀਸੀਆਰ ਪੱਚੀ ਤੇ ਤਾਇਨਾਤ ਹਾਂ।
ਹਾਂ ਜੀ, ਦੱਸੋ ਕੀ ਹੋਇਆ ਜੀ ਇੱਥੇ ਨਹਿਰ ਤੇ?
ਇਹ ਗਿਆਰਾਂ ਵੱਜ ਕੇ ਵੀਹ ਕੁ ਮਿੰਟ ਤੇ ਨਾ ਕੋਈ ਬੱਚੇ ਨਹਾ ਰਹੇ ਸੀਗੇ ਦਸ ਬਾਰਾਂ ਸਾਲ ਦੇ, ਉਹ ਇੱਕ ਬੱਚਾ ਇੱਥੋਂ ਡੁੱਬ ਗਿਆ। ਉਹ ਰਾਹਗੀਰ ਨੇ ਜਦੋਂ ਦੇਖਿਆ, ਰਾਹਗੀਰ ਨੇ ਇੱਕ ਸੌ ਬਾਰਾਂ ਤੇ ਕਾਲ ਕਰਤੀ, ਅਸੀਂ ਮੌਕੇ ਤੇ ਆ ਗਏ। ਉਹ ਟੀਮਾਂ ਹੁਣ ਆ ਰਹੀਆਂ ਇੱਥੇ, ਟੀਮਾਂ ਲੱਭੀ ਜਾਂਦੀਆਂ, ਹੁਣ ਲੱਭ ਰਾਂਗੇ, ਲੇਕਿਨ ਬੱਚੇ ਦਾ ਹਜੇ ਨਹੀਂ ਪਤਾ ਲੱਗਿਆ ਵੀ ਇਹ ਬੱਚਾ ਕੌਣ ਸੀਗਾ। ਠੀਕ ਹੈ, ਇਹਦੇ ਮਾਂ ਪਿਓ ਨਹੀਂ ਹਜੇ ਤੱਕ ਕੋਈ ਆਇਆ।
ਇਹ ਤੇ ਹੋਰ ਇਹ ਜਿਹੜਾ ਤੁਸੀਂ ਰਾ- ਰਾਹਗੀਰ ਦੀ ਗੱਲ ਕਰ, ਉਹਨੇ ਕੀ ਦੇਖਿਆ ਸੀ ਜੀ?
ਉਹਨੇ ਬੱਚੇ ਨੂੰ ਦੇਖਿਆ ਡੁੱਬਦੇ ਨੂੰ, ਠੀਕ ਹੈ, ਉਹ ਜੋ ਛੋਟੇ ਬੱਚੇ ਸੀ ਨਾਲ ਉਹ ਤਾਂ ਭੱਜ ਗਏ ਡਰਦੇ, ਪਰ ਉਹ ਬੱਚੇ ਨੂੰ ਦੇਖਿਆ ਉਹਨੇ ਡੁੱਬਦੇ ਨੂੰ ਇੱਕ ਵਾਰ, ਲੇਕਿਨ ਉਹਦੇ ਉਹਨੇ ਕਾਲ ਕਰਤੀ, ਅਸੀਂ ਮੌਕੇ ਤੇ ਪਹੁੰਚ ਗਏ।
ਜੀ। ਹੂੰ
ਜਦੋਂ ਅਸੀਂ ਆਏ ਉਦੋਂ ਬੱਚਾ ਸਾਨੂੰ ਦਿਸਿਆ ਨਹੀਂ, ਫਿਰ ਅਸੀਂ ਦੂਜੀਆਂ ਟੀਮਾਂ ਬੁਲਾ ਲਈਆਂ ਤੇ ਮੈਨੂੰ ਲੱਭ ਰਹੇ ਆ ਉਹਨੂੰ।
ਜੀ। ਹੂੰ
ਕਿੰਨੀਆਂ ਟੀਮਾਂ ਆਈਆਂ ਸੀ?
ਟੀਮਾਂ ਜੀ ਐਨ ਡੀ ਆਰ ਐਫ ਹੈ, ਟੀਮ ਆਈ ਹੈ, ਬਾਕੀ ਸਹਾਰਾ ਵਾਲੇ ਆਏ ਹੈ, ਬਾਕੀ ਹੋਰ ਟੀਮਾਂ ਗੋਤਾਖੋਰ ਵੀ ਹੈਗੇ ਆ ਉਹ।
ਤੇ ਸਹਾਰਾ ਜੀ ਜੀ। ਅੱਛਾ, ਇਹ ਬੱਚੇ ਦਾ ਕੋਈ ਉਹ ਸਮਾਨ ਵੀ ਮਿਲਿਆ ਜਿਵੇਂ ਤੁਸੀਂ ਪਹਿਲਾਂ ਕਹਿ ਰਹੇ ਸੀ?
ਉਹ ਹਾਂ, ਇੱਕ ਟੀ-ਸ਼ਰਟ ਅਤੇ ਚੱਪਲਾਂ, ਦਸ ਬਾਰਾਂ ਸਾਲ ਦਾ ਬੱਚਾ ਤਕਰੀਬਨ ਲੱਗਦਾ।
ਤੇ ਪੁਲਿਸ ਪੂਰੀ ਤੈਨਾਤ ਹੈ ਇੱਥੇ ਜੀ?
ਹਾਂਜੀ ਹਾਂਜੀ, ਪੂਰੇ ਤਰ੍ਹਾਂ।
ਬਠਿੰਡਾ ਸਰਹੰਦ ਨਹਿਰ ਉੜੀਆ ਕਲੋਨੀ ਕੋਲੇ ਚਾਰ ਬੱਚੇ ਡੁੱਬ ਗਏ। ਜਦ ਮੌਕੇ 'ਤੇ ਆ ਕੇ ਦੇਖਿਆ, ਤਿੰਨ ਨੂੰ ਤਾਂ ਬਾਹਰ ਕੱਢ ਲਿਆ ਗਿਆ, ਇੱਕ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ। ਸਰ, ਹਜੇ ਤੱਕ ਕੋਈ ਨਹੀਂ ਸਰ ਆਇਡੈਂਟੀਫਿਕੇਸ਼ਨ ਹੋਈ ਜੀ, ਇਹ ਵੀ ਨਹੀਂ ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ, ਕਿੱਥੋਂ ਦਾ ਨਹੀਂ।
ਹੂੰ ਪੁਲਿਸ ਤੇ ਤੁਹਾਨੂੰ ਫੋਨ ਰਾਹਗੀਰ ਨੇ ਕੀਤਾ?
ਰਾਹੀਗੀਰ ਨੇ ਕੀਤਾ ਸਰ, ਸਾਢੇ ਕੁ ਗਿਆਰਾਂ ਵਜੇ।
ਹਾਂਜੀ, ਕੀ ਕਹਿਣਾ ਚਾਹੋਗੇ ਜੀ, ਜਿਹੜਾ ਬੱਚੇ ਡੁੱਬੇ, ਕੀ ਹੋਇਆ ਜੀ ਇਹ?
ਸਾਨੂੰ ਸਾਢੇ ਕੁ ਗਿਆਰਾਂ ਵਜੇ ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ 'ਤੇ ਫੋਨ ਆਇਆ ਸੀ ਕਿ ਬਠਿੰਡਾ ਸਰਹੰਦ ਨਹਿਰ ਉੜੀਆ ਕਲੋਨੀ ਕੋਲੇ ਚਾਰ ਬੱਚੇ ਡੁੱਬ ਗਏ। ਜਦ ਮੌਕੇ 'ਤੇ ਆ ਕੇ ਦੇਖਿਆ, ਤਿੰਨ ਨੂੰ ਤਾਂ ਬਾਹਰ ਕੱਢ ਲਿਆ ਗਿਆ, ਇੱਕ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ। ਬਾਕੀ ਜਿਹੜਾ ਤੇਜ਼ ਵਹਾਅ ਦੇ ਵਿੱਚ ਰੁੜਿਆ ਗਿਆ ਉਹਦੀ ਭਾਲ ਜਾਰੀ ਹੈ, ਹਜੇ ਤੱਕ ਕੋਈ ਨਹੀਂ ਮਿਲਿਆ। ਜਿਹੜੇ ਤਿੰਨ ਸੀਗੇ, ਜਦੋਂ ਉਹ ਪਾਣੀ ਦੇ ਵਿੱਚ ਡੁੱਬਿਆ ਮੁੰਡਾ ਬੱਚਾ ਅਤੇ ਉਹ ਡਰਦੇ ਮਾਰੇ ਉੱਥੋਂ ਚਲੇ ਗਏ। ਇਹ ਵੀ ਨਹੀਂ ਪਤਾ ਲੱਗ ਸਕਿਆ ਇਹ ਕਿੱਥੋਂ ਦਾ ਰਹਿਣ ਵਾਲਾ, ਕਿੱਥੋਂ ਦਾ ਨਹੀਂ ਸਰ ਅਜੇ।
ਹੋਰ ਟੀਮਾਂ ਕਿਹੜੀ ਕਿਹੜੀ ਲੱਗੀਆਂ ਭਾਲਣ ਵਾਸਤੇ?
ਐਨ ਡੀ ਆਰ ਐਫ ਵਗੈਰਾ ਸਹਾਰਾ ਟੀਮ ਲੱਭਣ ਲਈ ਲੱਗੀ ਹੋਈ ਆ, ਬਾਕੀ ਹਜੇ ਤੱਕ ਕੋਈ ਬੱਚੇ ਦਾ ਸੁਰਾਗ ਨਹੀਂ ਮਿਲਿਆ ਸਰ।
ਤੇ ਬੱਚੇ ਦਾ ਪਹਿਚਾਣ, ਬੱਚੇ ਮਾਂ-ਬਾਪ ਦੇ ਬਾਰੇ?
ਸਰ ਹਜੇ ਤੱਕ ਕੋਈ ਨਹੀਂ ਸਰ ਆਇਡੈਂਟੀਫਿਕੇਸ਼ਨ ਹੋਈ ਜੀ, ਇਹ ਵੀ ਨਹੀਂ ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ, ਕਿੱਥੋਂ ਦਾ ਨਹੀਂ।
ਹੁਣ ਕੁਛ ਤੇ ਤੁਹਾਨੂੰ ਫੋਨ ਰਾਹਗੀਰ ਨੇ ਕੀਤਾ?
ਰਾਹੀਗੀਰ ਨੇ ਕੀਤਾ ਸਰ ਸਾਢੇ ਕੁ ਗਿਆਰਾਂ ਵਜੇ।
ਅੱਛਾ, ਤੇ ਜਿਹੜੇ ਤਿੰਨ ਬੱਚੇ ਬ- ਬੱਚੇ ਉਹਨਾਂ ਬਾਰੇ ਵੀ ਨਹੀਂ ਪਛਾਣ ਹੋ ਪਾਈ?
ਉਹਨਾਂ ਬਾਰੇ ਤਾਂ ਉਹ ਡਰਦੇ ਮਾਰੇ ਸਰ ਚਲੇ ਗਏ ਸਰ।
ਹੂੰ।
ਜੇ ਉਹ ਮ- ਹੁੰਦੇ ਮੌਕੇ 'ਤੇ, ਫਿਰ ਉਹਦੀ ਜਿਹੜਾ ਵਿੱਚ ਬੱਚਾ ਡੁੱਬਿਆ ਉਹਦੀ ਫਿਰ ਸ਼ਨਾਖਤ ਹੋ ਜਾਂਦੀ ਸਰ ਮੌਕੇ 'ਤੇ ਜੀ।
ਉਹ ਵੀ ਨਹੀਂ ਪਤਾ ਲੱਗਿਆ?
ਉਹ ਵੀ ਨਹੀਂ ਪਤਾ ਲੱਗਿਆ ਸਰ।
ਬੱਚੇ ਦੇ ਮਾਂ-ਬਾਪ ਬਾਰੇ ਵੀ ਨਹੀਂ ਪਤਾ ਲੱਗਿਆ?
ਨਹੀਂ ਸਰ, ਉਹ ਵੀ ਨਹੀਂ ਪਤਾ ਲੱਗਿਆ। ਜਿਹੜੇ ਤਿੰਨ ਬੱਚੇ ਸੀ ਮੌਕੇ ਤੋਂ ਘਬਰਾ ਕੇ ਚਲੇ ਗਏ, ਉਹ ਵੀ ਨਹੀਂ ਪਤਾ ਲੱਗਿਆ ਉਹ ਵੀ ਕਿੱਥੋਂ ਦੇ ਸੀਗੇ।
ਅੱਛਾ, ਇਹ ਬੱਚਾ ਡੁੱਬਿਆ ਜ਼ਰੂਰ ਹੈ?
ਡੁੱਬਿਆ ਜ਼ਰੂਰ ਹੈ ਸਰ, ਹਾਂਜੀ।
ਟੀਮਾਂ ਲੱਗੀਆਂ ਹੋਈਆਂ?
ਟੀਮਾਂ ਲੱਗੀਆਂ ਹੋਈਆਂ, ਆਪਾਂ ਸਰਚ ਆਪਰੇਸ਼ਨ ਜਾਰੀ ਹੈ ਸਰ।
ਹਾਂਜੀ, ਕੀ ਨਾਮ ਤੁਹਾਡਾ ਜੀ?
ਇਹ ਸੀ ਜਗਜੀਤ ਸਿੰਘ, ਮੈਂ ਪੀ ਸੀ ਆਰ ਪੱਚੀ ਤੇ ਤਾਇਨਾਤ ਹਾਂ।
ਹਾਂ ਜੀ, ਦੱਸੋ ਕੀ ਹੋਇਆ ਜੀ ਇੱਥੇ ਨਹਿਰ ਤੇ?
ਇਹ ਗਿਆਰਾਂ ਵੱਜ ਕੇ ਵੀਹ ਕੁ ਮਿੰਟ ਤੇ ਨਾ ਕੋਈ ਬੱਚੇ ਨਹਾ ਰਹੇ ਸੀਗੇ ਦਸ ਬਾਰਾਂ ਸਾਲ ਦੇ, ਉਹ ਇੱਕ ਬੱਚਾ ਇੱਥੋਂ ਡੁੱਬ ਗਿਆ। ਉਹ ਰਾਹਗੀਰ ਨੇ ਜਦੋਂ ਦੇਖਿਆ, ਰਾਹਗੀਰ ਨੇ ਇੱਕ ਸੌ ਬਾਰਾਂ ਤੇ ਕਾਲ ਕਰਤੀ, ਅਸੀਂ ਮੌਕੇ ਤੇ ਆ ਗਏ। ਉਹ ਟੀਮਾਂ ਹੁਣ ਆ ਰਹੀਆਂ ਇੱਥੇ, ਟੀਮਾਂ ਲੱਭੀ ਜਾਂਦੀਆਂ, ਹੁਣ ਲੱਭ ਰਾਂਗੇ, ਲੇਕਿਨ ਬੱਚੇ ਦਾ ਹਜੇ ਨਹੀਂ ਪਤਾ ਲੱਗਿਆ ਵੀ ਇਹ ਬੱਚਾ ਕੌਣ ਸੀਗਾ। ਠੀਕ ਹੈ, ਇਹਦਾ ਮਾਂ ਪਿਓ ਨਹੀਂ ਹਜੇ ਤੱਕ ਕੋਈ ਆਇਆ।
ਇਹ ਤੇ ਹੁਣ ਇਹ ਜਿਹੜਾ ਤੁਸੀਂ ਰਾ- ਰਾਹਗੀਰ ਦੀ ਗੱਲ ਕਰ, ਉਹਨੇ ਕੀ ਦੇਖਿਆ ਸੀ ਜੀ?
ਉਹਨੇ ਬੱਚੇ ਨੂੰ ਦੇਖਿਆ ਡੁੱਬਦੇ ਨੂੰ।
ਜੀ।
ਠੀਕ ਹੈ, ਉਹ ਜੋ ਛੋਟੇ ਬੱਚੇ ਸੀ ਨਾਲ ਉਹ ਤਾਂ ਭੱਜ ਗਏ ਡਰਦੇ, ਪਰ ਉਹ ਬੱਚੇ ਨੂੰ ਦੇਖਿਆ ਉਹਨੇ ਡੁੱਬਦੇ ਨੂੰ ਇੱਕ ਵਾਰ, ਲੇਕਿਨ ਉਦੋਂ ਉਹਨੇ ਕਾਲ ਕਰਤੀ, ਅਸੀਂ ਮੌਕੇ ਤੇ ਪਹੁੰਚ ਗਏ।
ਹੂੰ।
ਜਦੋਂ ਅਸੀਂ ਆਏ ਉਦੋਂ ਬੱਚਾ ਸਾਨੂੰ ਦਿਸਿਆ ਨਹੀਂ।
ਜੀ।
ਫਿਰ ਅਸੀਂ ਦੂਜੀਆਂ ਟੀਮਾਂ ਬੁਲਾ ਲਈਆਂ ਤੇ ਮੈਨੂੰ ਲੱਭ ਰਹੇ ਆ ਉਹਨੂੰ।
ਹੂੰ।
ਕਿੰਨੀਆਂ ਟੀਮਾਂ ਆਈਆਂ ਸੀ?
ਟੀਮਾਂ ਜੀ ਐਨ ਡੀ ਆਰ ਐਫ ਹੈ, ਟੀਮ ਆਈ ਹੈ, ਬਾਕੀ ਸਹਾਰਾ ਵਾਲੀ ਆਏ ਹੈ, ਬਾਕੀ ਹੋਰ ਟੀਮਾਂ ਗੋਤਾਖੋਰ ਵੀ ਹੈਗੇ ਉਹ।
ਤੇ ਸਹਾਰਾ ਜੀ। ਅੱਛਾ, ਇਹ ਬੱਚੇ ਦਾ ਕੋਈ ਉਹ ਸਮਾਨ ਵੀ ਮਿਲਿਆ ਜਿਵੇਂ ਤੁਸੀਂ ਪਹਿਲਾਂ ਕਹਿ ਰਹੇ ਸੀ?
ਉਹ ਹਾਂ, ਇੱਕ ਟੀ-ਸ਼ਰਟ ਤੇ ਚੱਪਲਾਂ, ਦਸ ਬਾਰਾਂ ਸਾਲ ਦਾ ਬੱਚਾ ਤਕਰੀਬਨ ਲੱਗਦਾ।
ਤੇ ਪੁਲਿਸ ਪੂਰੀ ਤੈਨਾਤ ਹੈ ਇੱਥੇ ਜੀ?
ਹਾਂਜੀ ਹਾਂਜੀ, ਪੂਰੇ ਤਰ੍ਹਾਂ।